ਆ ਗਿਆ, ਆ ਗਏ।
ਆ ਬੱਚਿਆਂ ਨੂੰ ਦੇ ਯਾਰ, ਬੱਚੇ ਨੂੰ ਦਿੰਦਾ ਨਹੀਂ।
ਪਾ ਦੇ, ਪਾ ਦੇ, ਪਾ ਦੇ।
ਉਹ ਗੱਡੀ 'ਚ ਨਾ ਵੜ ਜਾ ਭੈਣ ਦਾ ਖੰਮ ਬਾਰੀ।
ਪਰਾਂ ਰੱਖ ਦੇ, ਪਰਾਂ ਰੱਖ ਦੇ ਸਾਰੇ। ਪਰਾਂ ਰੱਖ ਦੇ, ਪਰਾਂ ਹੀ ਰੱਖ ਦੇ, ਲਿਫਾਫਾ ਪਰਾਂ ਹੀ ਰੱਖ ਦੇ। ਕਿਵੇਂ ਕਰ ਰਿਹਾ?
ਬੱਚਾ ਦੇਖੀ ਨਾਲ ਬੈਠਾ ਮਾਂ ਦੇ ਜਮਾ, ਤੇ ਉਹ ਦੇਖੀ ਉਹ ਜਦੋਂ ਦੂਰ ਜਾਂਦਾ ਸਾਹਿਬ, ਉਹ ਨਾ ਉਹਦੀ ਪਤਾ ਲੱਗ ਜਾਂਦਾ ਮਾਂ ਨੂੰ ਵੀ ਬੱਚਾ ਦੂਰ ਜਾ ਰਿਹਾ ਮੇਥੋਂ।
ਹਾਂ ਹਾਂ ਯਾਰ, ਮਾਂ ਤਾਂ ਮਾਂ ਹੀ ਹੈ ਕਿ ਨਹੀਂ?
ਹਾਂ, ਉਹ ਦੇਖੋ, ਦੇਖੀ ਦੇਖੀ ਪਿੱਛੇ ਉਹ ਹੁਣ ਫੜੂਗਾ ਉਹਨੂੰ।
ਉਹ ਪਿਆਰ ਕਰੀ ਜਾਂਦਾ ਉਹਦਾ।
ਇਹ ਦੇਖੋ, ਦੇਖ ਦੇਖੀ ਜੂਆਂ ਕੱਢੀ ਜਾਂਦੇ ਵਿਚਾਰੇ ਦੇ।
ਤੇ ਆਹ ਹਾਂ
ਉਹ ਸਿਰ 'ਚ ਨਹੀਂ, ਇਹ ਦੇਖੋ ਖੁਰਕ ਕਰੀ ਜਾਂਦੀ ਜਿਵੇਂ ਉਹ ਕੱਲੀ ਕੱਲੀ ਦੇਖ ਚੀਜ਼ ਸਵਾਰ ਕੇ ਦੇਖਦੇ ਵੀ ਕਿਤੇ ਉਹ ਸਿਰ 'ਚ ਕੁਝ ਹੋ ਤਾਂ ਨਹੀਂ ਰਿਹਾ।
ਹਾਂ ਹਾਂ ਹਾਂ, ਦੋ ਹੋ ਗਏ।
ਦੋ ਬੱਚੇ ਇਹਦੇ ਸਾਹਿਬ, ਇਹ ਇੱਕ ਉਹਦਾ ਇਹਦਾ ਬੱਚੇ ਯਾਰ ਮੇਰੇ ਹਿਸਾਬ ਨਾਲ ਦੋ ਦਿੰਦੀ ਆ ਸਾਹਿਬ ਇਹ ਯਾਰ, ਦੋ ਜਾਂ ਤਿੰਨ, ਇੱਕ ਬਸ, ਇਹ ਤੋਂ ਵੱਧ ਨਹੀਂ ਦਿੰਦੀ।
ਇਹ ਬੱਚੇ ਯਾਰ ਕਿੰਨੇ ਕੁ ਦਿੰਦੀ ਉਹ ਤੇਰੇ ਹਿਸਾਬ ਨਾਲ? ਆਵੇ ਦੋ। ਹਾਂ, ਉਹ ਇੱਕ ਮਗਰ ਵੇਖੀ ਬੈਠਾ ਬਲੂੰਗੜਾ ਜਿਹਾ, ਉਹ ਖੁਰਕੀ ਜਾਂਦਾ ਉਹ
ਦੇਖੀ ਕਿੰਨਾ ਸੋਹਣਾ ਲੱਗਦਾ ਯਾਰ। ਮਾੜਾ ਸ਼ੀਸ਼ਾ ਖੋਲ ਕੇ ਬਣਾ, ਖੋਲੀ ਮਾੜਾ ਸ਼ੀਸ਼ਾ ਹੁਣ ਕਰੀ ਕੁਰ।
ਗੱਡੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅਸੀਂ ਆਏ ਸੀਗੇ ਨਾਭੇ ਏਰੀਏ 'ਚ। ਨਾਭੇ ਦੇ ਬਿਲਕੁਲ ਨਾਲ ਨਹਿਰਾਂ ਤੇ ਖੜੇ ਆ, ਜਿਹੜਾ ਮੇਨ ਚੌਂਕ ਜਿਹਾ ਬਣਦਾ ਹੈ, ਨਾਭੇ ਤੋਂ 2-3 ਕਿਲੋਮੀਟਰ ਸਾਈਡ ਤੇ ਹੈ। ਤੇ ਜਦੋਂ ਸਾਈਡ ਤੇ ਆਪਾਂ ਜਾਂਦੇ ਆ ਨਾ, ਨਾਲ ਹੀ ਪਿੰਡ ਹੈ ਖੋਖ। ਖੋਖ ਪਿੰਡ 'ਚ ਜਾਂਦੇ ਜਾਂਦਿਆਂ ਰਸਤੇ ਦੇ ਵਿੱਚ ਨਾ ਇੱਕ ਆਉਂਦਾ, ਜਾਣੀ ਕਹਿ ਲਈਏ ਬੀੜ ਆਉਂਦਾ, ਬੀੜ, ਹਾਂ ਬੀੜ ਆਉਂਦਾ।
ਭੀੜ ਜੀ ਆਉਂਦੀ ਇੱਕ
ਤੇ ਉੱਥੇ ਨਾ ਬਾਂਦਰ ਬਹੁਤ ਹੈ ਗਿਣਤੀ 'ਚ, ਬਹੁਤ ਹੀ ਹੈ, ਮੰਨ ਲਓ ਬਈ 200-400 ਬਾਂਦਰ ਆਰਾਮ ਨਾਲ ਹੋਊਗਾ। ਉਹ ਸੜਕ ਦੇ ਨਾਲ ਹੀ ਬੈਠਾ ਹੁੰਦਾ। ਕੱਲ ਅਸੀਂ ਵੇਖਿਆ ਤੇ ਕੁਦਰਤੀ ਸਾਡੇ ਕੋਲੇ ਕੇਲੇ ਨਾ ਯਾਨੀ 2-3 ਵਧੇ ਸੀਗੇ ਵੀ ਆਪਦੇ ਖਾਣ ਵਾਸਤੇ ਰੱਖੇ ਸੀਗੇ। ਤੇ ਉਹ ਕੇਲੇ ਜਦੋਂ ਉਹਨਾਂ ਨੂੰ ਰੱਖੇ ਤੇ ਉਹ ਭੱਜ ਕੇ ਚੱਕ ਕੇ ਲੈ ਗਏ। ਤੇ ਨਾਲ ਉਹਦੇ ਨਿੱਕੇ ਨਿੱਕੇ ਬੱਚੇ ਸੀਗੇ, ਸਾਲੇ ਬੜਾ ਮੋਹ ਕਰਨ ਤੇ ਸਾਨੂੰ ਬੜਾ ਮਹਿਸੂਸ ਹੋਇਆ ਵੀ ਕੱਲ ਨੂੰ ਜਦੋਂ ਆਏ ਨਾ ਤੇ ਆਪਾਂ ਇਹਨਾਂ ਨੂੰ ਕੇਲੇ ਪਾ ਕੇ ਜਾਵਾਂਗੇ।
ਬੱਚੇ ਸੀਗੇ।
ਤੇ ਅਸੀਂ ਕੇਲੇ ਲੈ ਲਏ ਆ, ਕੁਲਦੀਪ ਨੇ ਕੇਲੇ ਲੈ ਲਏ।
ਦਿਖਾਈ ਕੇਲੇ
ਕੁਲਦੀਪ ਲੈ ਲਏ ਕੇਲੇ ਬਈ?
ਹਾਂਜੀ ਹਾਂਜੀ ਬਈ, ਲੈ ਲੈ 2 ਕਿਲੋ
ਲੈ ਵੀ ਕੁਲਦੀਪ ਨੇ ਕੇਲੇ
2 ਕਿਲੋ ਕੇਲੇ, 2 ਕਿਲੋ ਲੈ ਲਏ ਜੀ ਕੇਲੇ।
ਕੇਲੇ ਲਏ ਆ ਬਈ।
2 ਕੇ 2.5 ਕਿਲੋ।
ਮੈਂ ਕਿਹਾ ਚੱਲ ਇਹ ਤਾਂ ਸੇਵਾ ਹੀ ਅੱਜ ਤਰ੍ਹਾਂ ਇੱਕ
2.5 ਕਿਲੋ ਨਹੀਂ, 2 ਕਿਲੋ ਆ ਜੀ।
ਹਾਂ
ਤਰ੍ਹਾਂ ਦੀ ਆਪਣੀ, ਕਿਉਂਕਿ ਕੋਈ ਵੀ ਆ ਜਾਨਵਰ ਹੈ ਕੋਈ ਆਪਣਾ, ਹਰੇਕ ਦਾ ਭੁੱਖ ਤਾਂ ਹਰੇਕ ਨੂੰ ਲੱਗਦੀ ਹੈਗੀ।
ਹਾਂ
ਤੇ ਆਪਣਾ ਇਨਸਾਨ ਹੋਣ ਤੇ ਨਾ ਤੇ ਇਨਸਾਨੀਅਤ ਇਹ ਆ ਵੀ ਆਪਾਂ ਕਿਸੇ ਭੁੱਖੇ ਦਾ ਢਿੱਡ ਭਰੀਏ, ਕਿਉਂਕਿ ਉਹ ਵੀ ਜਾਨਵਰ ਇੱਕ ਤਰ੍ਹਾਂ ਦਾ ਪੁੰਨ ਹੈ।
ਪੁੰਨ ਹੋ ਜਾਂਦਾ ਬਹਾਨੇ ਨਾਲ ਯਾਰ।
ਤੇ ਅਸੀਂ ਦੇਖਿਆ ਸਾਹਿਬ ਨਿੱਕੇ ਨਿੱਕੇ ਬੱਚੇ ਸੀਗੇ ਤੇ ਬਹੁਤ ਸੋਹਣੇ ਲੱਗਦੇ ਸੀਗੇ।
ਸਹੀ ਹੈ। ਹਾਂ
ਤੇ ਚਲੋ ਆਪਾਂ ਹੁਣ ਚੱਲਦੇ ਆ ਤੇ ਉੱਥੇ ਤੁਹਾਨੂੰ ਦਿਖਾਵਾਂਗੇ ਬਈ, ਜੁੜੇ ਰਹੋ ਨਾਲ ਨਾ ਬਲੌਗ ਦੇ।
ਹਾਂ, ਜੇ ਹੁਣ ਬੱਚਿਆਂ ਦੀ ਗੱਲ ਕੀਤੀ ਡਾਕਟਰ ਨੇ, ਬੱਚੇ ਵੀ ਜਿਵੇਂ ਆਪਣਾ ਬੰਦੇ ਜਿਵੇਂ ਮੋਹ ਕਰਦੇ ਉਵੇਂ ਨਿੱਕੇ ਨਿੱਕੇ ਮਹੀਨੇ ਮਹੀਨੇ ਦੇ ਬੱਚੇ ਬੰਦ ਉੱਤੇ ਬੈਠੇ ਜਾਨੀ।
ਹਾਂ,
ਲਓ ਬਈ ਦੋਸਤੋ, ਇਹਨਾਂ ਨੂੰ ਪਤਾ ਲੱਗ ਗਿਆ ਬਈ ਸਾਡੇ ਲਈ ਕੁਝ ਖਾਣ ਨੂੰ ਲੈ ਕੇ ਆਏ ਆ। ਆਹ ਦੇਖੋ ਕਿਵੇਂ ਭੱਜੇ ਆਉਂਦੇ ਆ, ਆਹ ਦੇਖੋ, ਆਹ ਦੇਖੋ, ਹਾਂ ਆਹ ਦੇਖੋ ਕੁਦਰਤ ਦਾ ਕਹਿਰ ਬਈ, ਇਹਦੇ ਵਿਚਾਰੇ ਦੇ ਲੱਤਾਂ ਹੀ ਤਿੰਨ।
ਗੱਡੀ ਆਪਾਂ ਸਾਈਡ ਤੇ ਲਾਵਾਂਗੇ। ਇੱਕ ਦੇ ਬਾਂਹ ਲੱਤ ਐ ਨਿਕਲਦੀ ਸੀ, ਦੇਖੀ ਇਧਰ ਲੱਤ ਹੀ ਐ ਨਹੀਂ।
ਆਹ ਵੇ, ਉਹ ਭੱਜਿਆ ਵੇ, ਆਹ ਵੇਖੋ ਆਉਂਦੇ ਭੱਜੇ, ਆਹ ਆ ਗਏ।
ਬੱਚੇ ਦੇਖੀ ਕਿੰਨੇ ਸੋਹਣੇ ਲੱਗਦੇ ਆ ਯਾਰ ਬੱਚੇ। ਇੱਥੇ ਸਿੱਟਾਂਗੇ ਕੁਲਦੀਪ, ਇੱਧਰ ਪਾਵਾਂਗੇ, ਇੱਧਰ ਪਾਵਾਂਗੇ।
ਆਹ ਨਹੀਂ ਸਿੱਟਣੇ ਨਹੀਂ ਬਈ, ਸਿੱਟਣੇ ਨਹੀਂ, ਉਤਰ ਕੇ ਪਾਵਾਂ, ਕੁਛ ਨਹੀਂ ਹੁੰਦਾ।
ਨਹੀਂ ਖਵਾਵਾਂਗੇ ਖੜਾ ਕੇ।
ਲਓ ਬਈ
ਲੈ ਜਾਂਗੇ ਕੁਲਦੀਪ ਸਾਰੇ। ਇਹ ਜਿਹੜਾ ਡਿੱਗ ਡਾ ਦੇ ਨਾ, ਉਹ ਡਾਉਂਦਾ ਕਿਉਂ ਨੀ ਤੂੰ?
ਅਸੀਂ ਪਾਉਣੇ ਆ,
ਆ ਬਾਰੀ ਜੀ ਡਾ ਦੇ ਯਾਰ, ਬਾਰੀ ਕਿਉਂ ਨੀ ਡਾਉਂਦਾ ਕੁਲਦੀਪ ਤੂੰ ਫਿਰ?
ਲੱਗ ਗਏ ਬਈ ਪਾਉਣ।
ਜੇ ਬਾਹਰ ਹੋਣਾ ਬਾਹਰ ਹੋ ਜਾਂਦਾ ਯਾਰ, ਮੌਜਾਂ ਤੇ ਕੱਲਾ।
ਪਰਾਂ ਗਾਹ ਕੇ ਪਾ ਕੇ ਪਾ ਦੇ।
ਉਹ ਬੱਚਿਆਂ ਨੂੰ ਦੇ ਕੁਲਦੀਪ, ਬੱਚਿਆਂ ਨੂੰ ਇੱਧਰ ਆ।
ਬਣਾ ਦੇ।
ਆ ਬੱਚੇ ਨੂੰ ਪਾਏ।
ਉਹ ਇੱਧਰ ਪਾ ਯਾਰ, ਬੱਚਿਆਂ ਨੂੰ ਪਾਣਾ ਕੁਲਦੀਪ ਯਾਰ।
ਆ ਗਿਆ, ਆ ਗਿਆ।
ਆ ਬੱਚਿਆਂ ਨੂੰ ਦੇ ਯਾਰ, ਬੱਚੇ ਨੂੰ ਦਿੰਦਾ ਨਹੀਂ।
ਬਣਾ ਦੇ ਹਨਾ।
ਪਾ ਦੇ, ਪਾ ਦੇ, ਪਾ ਦੇ।
ਉਹ ਗੱਡੀ 'ਚ ਨਾ ਵੜ ਜਾ, ਭੈਣ ਦਾ ਖੰਮ ਬਾਰੀ
ਪਰਾਂ ਰੱਖ ਦੇ, ਪਰਾਂ ਰੱਖ ਦੇ ਸਾਰੇ। ਪਰਾਂ ਰੱਖ ਦੇ, ਪਰਾਂ ਹੀ ਰੱਖ ਦੇ, ਲਿਫਾਫਾ ਪਰਾਂ ਹੀ ਰੱਖ ਦੇ।
ਬਣਾ ਦੇ।
ਇਹ ਫੋਨ ਆ ਵੇਖੀ ਇੱਧਰ ਕਿਵੇਂ ਉੱਤੇ ਬੈਠਾ।
ਇੱਧਰ ਬਣਾ ਦੇ ਨਾ ਯਾਰ ਸਾਹਿਬ ਯਾਰ। ਓਏ ਇੱਧਰ ਧਿਆਨ ਰੱਖ ਲੈ ਮੇਰੇ ਕੰਨੀ।
ਹਾਂ ਹਾਂ ਹਾਂ।
ਬਣਾਤੀ।
ਹਾਂ, ਬਣੀ ਜਾਂਦੀ।
ਬਾਏ ਬਾਏ। ਬਸ ਪੁੱਤ ਬਸ।
ਕੁਲਦੀਪ ਤੇਰੇ ਪਿੱਛੇ ਪੈ ਜਾਣਗੇ, ਤੈਨੂੰ ਦੱਸਾਂ ਮੈਂ। ਇਹ ਭੈਣ ਦਾ ਖੰਮ ਗੱਗੀ ਨਹੀਂ ਡਾਉਂਦਾ ਡਾ ਦੇਣਾ ਯਾਰ।
ਬਸ ਬਸ। ਬਸ ਉਹ ਬਸ ਆ ਜਾ।
ਝਮੱਟ ਝਮੱਟ ਮਾਰ ਦਿੰਦੇ ਆ।
ਨਹੀਂ, ਕੁੱਤੇ ਤੋਂ ਕਿੰਨਾ ਡਰਦੇ ਆ ਓਏ।
ਆਹ ਵੇਖੋ ਵੀ।
ਹੁਣ ਕੁਲਦੀਪ ਉੱਤਰ ਕੇ ਕੀ ਬੈਂਗਣ ਵੱਢਦਾ ਯਾਰ?
ਖੜ ਜਾ ਯਾਰ, ਤੇਰਾ ਮੂੰਹ ਤੇ ਨਿਕਲੀ ਜਾਂਦਾ ਓਏ।
ਗਾਲ ਨਾ ਕੱਢੋ, ਵੀਡੀਓ ਬਣੀ ਜਾਂਦੀ ਹੈ।
ਦਿਖਾ ਵੀਡੀਓ 'ਚ ਸਾਰੇ ਦਿਖਾ ਦੇ।
ਬੋਲੀ ਡਾਕਟਰ।
ਆਹ ਦੇਖੋ ਵੀਰੇ, ਸਾਰੇ ਨਾ ਖਾ ਕੇ ਆਪਦਾ ਸਾਈਡ ਤੇ ਬਹਿ ਗਏ। ਨਾਲੇ ਸਾਹਿਬ ਇੱਕ ਗੱਲ ਦੇਖ ਤੂੰ, ਇਹਨਾਂ ਨੂੰ ਪਤਾ ਵੀ ਸੜਕ ਹੈਗੀ, ਚੱਲਦੀ ਹੈ ਨਾ ਸੜਕ ਤੇ।
ਹਾਂ ਹਾਂ ਹਾਂ। ਹੂੰ ਹੂੰ ਹੂੰ।
ਬਾਕੀ ਯਾਰ ਲੋਕ ਵੀ ਚੰਗੇ ਹੈਗੇ ਵਿਚਾਰੇ, ਹੌਲੀ ਕਰਕੇ ਲੰਘਦੇ ਆ ਜਿਹੜੇ।
ਸਹੀ ਆ। ਆਹ ਬੱਚਾ ਵੇ।
ਆਪਾਂ ਤਾਂ ਇਹੀ ਕਹਿੰਦੇ ਆ ਵੀ ਵੀਰੇ ਯਾਰ, ਜਦੋਂ ਸਾਨੂੰ ਕੋਈ ਇਹੋ ਜਿਹੇ ਬੱਚੇ ਮਿਲਦੇ ਆ ਨਾ, ਸੇਵਾ ਕਰਨ ਦਾ ਮੌਕਾ ਰੱਬ ਹਰੇਕ ਨੂੰ ਦਿੰਦਾ ਹੈਗਾ, ਤਾਂ ਕਿਰਪਾ ਕਰਕੇ ਜ਼ਰੂਰ ਪਾ ਕੇ ਜਾਇਆ ਕਰੋ ਯਾਰ।
ਸਹੀ ਹੈ ਬਈ, ਸਹੀ ਹੈ ਬਈ।
ਕਿਉਂਕਿ ਐਂ ਆ ਵੀ ਇਹ ਵੀ ਵਿਚਾਰੇ ਕੁਦਰਤ ਨੇ ਬਣਾਏ ਹੈਗੇ।
ਕੁਦਰਤ ਦੀ ਚੀਜ਼ ਬਣਾਈ ਆ।
ਚਲੋ ਖਾਣਾ ਪੀਣਾ ਤੇ ਇਹਨਾਂ ਦੇ ਬੰਦਿਆਂ ਵਾਲੀ ਆ ਸਾਰਾ,
ਬੱਚੇ ਆ ਛੋਟੇ ਛੋਟੇ ਵਿਚਾਰੇ।
ਹਾਂ
ਕਿਉਂਕਿ ਇਹ ਕੋਈ ਮਾਸ ਨਹੀਂ ਖਾਂਦੇ, ਕੋਈ ਮੀਟ ਨਹੀਂ ਖਾਂਦੇ ਸਾਹਿਬ ਇਹ। ਇਹਨਾਂ ਨੇ ਫਲ ਫਰੂਟ ਹੀ ਖਾਣਾ ਇਕੱਲਾ ਬਸ।
ਹਾਂ, ਸਹੀ ਹੈ ਬਈ। ਕੇਲੇ ਨੂੰ ਬਾਹਲਾ ਚਾਹ ਕੇ ਖਾਂਦੇ।
ਕੇਲੇ ਨੂੰ ਜ਼ਿਆਦਾ ਚਾਹ ਕੇ ਖਾਂਦੇ ਹੈਗੇ। ਬੱਚਾ ਦੇਖੀ, ਬੱਚਾ ਦੇਖੀ ਨਾਲ ਬੈਠਾ ਮਾਂ ਦੇ ਜਮਾ।
ਇੱਧਰ ਵੇਖੋ, ਪਿਆਰ ਵੇਖੋ ਕਿਵੇਂ ਕਰ ਰਿਹਾ।
ਦੇਖੀ ਉਹ ਜਦੋਂ ਦੂਰ ਜਾਂਦਾ ਸਾਹਿਬ, ਉਹ ਨਾ ਉਹਦੀ ਪਤਾ ਲੱਗ ਜਾਂਦਾ ਮਾਂ ਨੂੰ ਵੀ ਬੱਚਾ ਦੂਰ ਜਾ ਰਿਹਾ ਮੇਥੋਂ।
ਹਾਂ ਹਾਂ ਯਾਰ, ਮਾਂ ਤਾਂ ਮਾਂ ਹੀ ਹੈ ਕਿ ਨਹੀਂ?
ਹਾਂ, ਉਹ ਦੇਖੋ, ਦੇਖੀ ਦੇਖੀ ਪਿੱਛੇ ਉਹ ਹੁਣ ਫੜੂਗਾ ਉਹਨੂੰ।
ਉਹ ਪਿਆਰ ਕਰੀ ਜਾਂਦਾ ਉਧਰ।
ਇਹ ਦੇਖੋ, ਦੇਖ ਦੇਖੀ ਜੂਆਂ ਕੱਢੀ ਜਾਂਦੇ ਵਿਚਾਰੇ ਦੇ।
ਇਹ ਆ। ਹਾਂ
ਉਹ ਸਿਰ 'ਚ ਨਹੀਂ, ਇਹ ਦੇਖੋ ਖੁਰਕ ਕਰੀ ਜਾਂਦੀ ਜਿਵੇਂ।
ਹਾਂ
ਉਹ ਕੱਲੀ ਕੱਲੀ ਦੇਖ ਚੀਜ਼ ਸਵਾਰ ਕੇ ਦੇਖਦੇ ਵੀ ਕਿਤੇ ਉਹ ਸਿਰ 'ਚ ਕੁਝ ਹੋ ਤਾਂ ਨਹੀਂ ਰਿਹਾ।
ਹਾਂ ਹਾਂ, ਦੋ ਹੋ ਗਏ।
ਦੋ ਬੱਚੇ ਇਹਦੇ ਸਾਹਿਬ, ਇਹ ਇੱਕ ਉਹਦਾ ਇਹਦਾ।
ਇਹ ਬੱਚੇ ਯਾਰ ਕਿੰਨੇ ਕੁ ਦਿੰਦੀ ਉਹ ਤੇਰੇ ਹਿਸਾਬ ਨਾਲ? ਆਹ ਵੇ
ਬੱਚੇ ਯਾਰ ਮੇਰੇ ਹਿਸਾਬ ਨਾਲ ਦੋ ਦਿੰਦੀ ਆ ਸਾਹਿਬ ਇਹ ਯਾਰ, ਦੋ ਜਾਂ ਤਿੰਨ, ਇੱਕ ਬਸ, ਇਹ ਤੋਂ ਵੱਧ ਨਹੀਂ ਦਿੰਦੀ।
ਦੋ। ਹਾਂ, ਉਹ ਇੱਕ ਮਗਰ ਵੇਖੀ ਬੈਠਾ ਬਲੂੰਗੜਾ ਜਿਹਾ। ਉਹ ਖੁਰਕੀ ਜਾਂਦਾ ਓਏ।
ਦੇਖੀ ਕਿੰਨਾ ਸੋਹਣਾ ਲੱਗਦਾ ਯਾਰ। ਮਾੜਾ ਸ਼ੀਸ਼ਾ ਖੋਲ ਕੇ ਬਣਾ, ਖੋਲੀ ਮਾੜਾ ਸ਼ੀਸ਼ਾ ਹੁਣ ਕਰੀ ਕੁਰ।
ਗੱਡੀਆਂ ਬਹੁਤ
ਯਾਰ।
ਯਾਰ ਬਈ ਇੱਥੋਂ ਦਾ ਯਾਰ ਲੋਕ ਯਾਰ ਇੱਕ ਗੱਲ ਹੈ ਵੀਰ ਬਣ ਕੇ, ਲੋਕ ਨਾ ਹੌਲੀ ਨਹੀਂ ਚਲਾਉਂਦੇ ਯਾਰ ਗੱਡੀ ਇੱਥੇ।
ਬਹੁਤ ਯਾਰ ਮਰਦੇ ਵੀ ਹੋਣਗੇ ਯਾਰ।
ਮਰਦੇ ਤਾਂ ਹੋਣਗੇ ਕੁਲਦੀਪ, ਹੌਲੀ ਨਹੀਂ ਨਾ ਚਲਾਉਂਦੇ।
ਚੱਲ ਗਏ ਯਾਰ ਹੁਣ ਆਪਾਂ,
ਮੋਟਰਸਾਈਕਲ ਲੈ ਹੁਣ ਇੰਨਾ ਤੇਜ਼ ਚਲਾਈ ਜਾਂਦਾ ਯਾਰ ਇਹ ਵੀ। ਤੁਸੀਂ ਹੌਲੀ ਚਲਾ ਲਓ ਵੀਰ ਬਣ ਕੇ।
ਐਕਸੀਡੈਂਟ ਨਾ ਹੋਵੇ।
ਆਏ ਆ ਯਾਰ ਐਕਸੀਡੈਂਟ ਹੁਣ ਮੋੜ ਲਾ ਸਾਹਿਬ, ਬੈਕ ਹੀ ਮੋੜ ਲਾ ਗੱਡੀ।
ਆਹ ਵੇਖੋ ਬਈ, ਕੇਲੇ ਕਿਵੇਂ ਖੁਸ਼ ਹੋ ਕੇ ਖਾਈ ਜਾਂਦੇ ਸਿੱਧਾ।
ਫੋਨ ਫਾਨ ਆਪਦਾ ਦੇਖ ਕੇ ਰੱਖੇ, ਖੋਹ ਕੇ ਵੀ ਲੈ ਜਾਂਦੇ ਹੈਗੇ। ਜਿਵੇਂ ਹੋ ਬੈਠਾ ਇੱਕ ਟਾਹਣੀ ਤੇ ਕੇਲਾ ਖਾ ਕੇ, ਇਹ ਦੇਖ ਕੇਲਾ ਖਾ ਕੇ ਹਟਿਆ ਹੈਗਾ।
ਆਹ ਵੇਖਿਓ, ਉਹ ਬਾਹਲੇ ਸੋਹਣੇ ਆ, ਉਹ ਪਰਾਂ ਬੈਠੇ।
ਆਹ ਦੇਖ ਉਧਰ ਮੈਂ ਉਹ ਬੈਠਾ ਤਿੰਨ ਬੱਚੇ। ਉਹ ਦੇਖ ਲੈ ਮਾਂ ਉਹਦੇ ਬੱਚਿਆਂ ਨੂੰ ਇੱਕ ਮਿੰਟ ਵੀ ਨਹੀਂ ਪਾਸੇ ਕਰ ਰਹੀ।
ਉਹ ਦੇਖੋ, ਛੋਟੇ ਛੋਟੇ ਬੱਚੇ ਬੈਠੇ, ਦੇਖੀ, ਉਹ ਤਿੰਨ ਬੈਠੇ ਆਪਦੀ ਮਾਂ ਦੇ ਆਸੇ-ਪਾਸੇ ਬੁੱਕਲ ਚ ਲਈ ਬੈਠੇ। ਤੁਸੀਂ ਧਿਆਨ ਨਾਲ ਦੇਖੋ ਵੀਰੋ, ਉਹ ਨਾ ਆਪਦੀ ਮੰਨ ਕੇ ਚਲੋ ਬੁੱਕਲ ਚ ਲਈ ਬੈਠੀ ਹੈਗੀ। ਉਹ ਦੇਖੋ ਯਾਰ, ਬਹੁਤ ਨਾ ਵਧੀਆ ਲੱਗ ਰਿਹਾ ਅੱਜ ਆਪਦੇ ਆਪ ਨੂੰ। ਦੇਖੋ, ਇੱਕ ਬੇਨਤੀ ਆ ਵੀ ਬਾਈ ਬਣ ਕੇ ਇੱਥੋਂ ਨਾ ਥੋੜਾ ਸੜਕ ਚੱਲਦੀ ਬਹੁਤ ਹੈ ਤੇ ਮਾੜਾ ਜਿਹਾ ਦੇਖ ਕੇ ਲੰਘਿਆ ਕਰੋ, ਹੈ ਨਾ, ਮਾੜਾ ਜਿਹਾ ਨੁਕਸਾਨ ਹੋ ਜਾਂਦਾ ਯਾਰ।